ਦੇਸ਼ ਦੇ ਵਿੱਚ Lok Sabha ਦੀ ਚੋਣ ਹੈ। Lok Sabha ਦੀ ਚੋਣ ਦੇ ਮੱਦੇਨਜ਼ਰ ਲਗਾਤਾਰ BJP ਦਾ ਕਿਸਾਨ ਜਥੇਬੰਦੀਆਂ ਦਾ ਪ੍ਰੋਗਰਾਮ ਹੈ ਕਿ ਅਸੀਂ ਪੂਰੇ ਦੇਸ਼ ਦੇ ਵਿੱਚ ਵਿਰੋਧ ਕਰਾਂਗੇ। ਐਸਕੇਐਮ ਦੀ ਕਾਲ ਹੈ, ਜਿਹੜਾ ਐਸਕੇਐਮ ਗੈਰ ਰਾਜਨੀਤਿਕ ਬਣਿਆ ਹੋਇਆ, ਉਹਦੀ ਕਾਲ ਹੈ ਕਿ BJP ਨੂੰ ਸਵਾਲ ਪੁੱਛਾਂਗੇ, ਜੇਕਰ BJP ਸਾਡੇ ਸਵਾਲਾਂ ਦਾ ਜਵਾਬ ਨਹੀਂ ਦਿੰਦੀ ਤਾਂ ਅਸੀਂ ਵਿਰੋਧ ਕਰਾਂਗੇ। ਇਸੇ ਤਹਿਤ ਅੱਜ ਜ਼ਿਲ੍ਹਾ ਪਟਿਆਲਾ ਦੇ ਇੱਕ ਪਿੰਡ ਦੇ ਵਿੱਚ BJP ਦਾ ਵਿਰੋਧ ਹੋ ਰਿਹਾ ਸੀ। ਉਸ ਵਿਰੋਧ ਦੇ ਵਿੱਚ ਇੱਕ ਵਿਅਕਤੀ ਸੁਰਿੰਦਰਪਾਲ ਸਿੰਘ ਆਕੜੀ, ਉਹਨਾਂ ਦੀ ਧੱਕਾ ਮੁੱਕੀ ਦੇ ਵਿੱਚ ਡੈਥ ਹੋ ਗਈ, ਉਹਨਾਂ ਦੀ ਮੌਤ ਹੋ ਗਈ। ਬਾਡੀ ਏਪੀ ਜੈਨ ਹਸਪੀਟਲ ਰਾਜਪੁਰਾ ਦੇ ਵਿੱਚ ਪਈ ਹੈ। ਤਮਾਮ ਕਿਸਾਨ ਲੀਡਰਸ਼ਿਪ ਇੱਥੇ ਮੌਜੂਦ ਹੈ। ਮੇਰੇ ਨਾਲ ਸਰਵਣ ਸਿੰਘ ਭਦੇਰ ਨੇ ਤੇ ਫੂਲ ਸਾਹਿਬ ਨੇ, ਬਹਿਰੂ ਸਾਹਿਬ ਨੇ। ਫੂਲ ਸਾਹਿਬ, ਹੁਣ ਅੱਗੇ ਤੁਸੀਂ ਕੀ ਪ੍ਰੋਗਰਾਮ ਤੁਹਾਡਾ?
ਦੇਖੋ ਜੀ, ਜਿਹੜੀ ਘਟਨਾ ਹੋਈ ਹੈ ਇਹ ਬਿਲਕੁਲ ਅਸੀਂ ਸਮਝਦੇ ਹਾਂ ਵੀ ਲਖੀਮਪੁਰ ਕਾਂਡ ਦਾ ਇਹ ਇਹ ਦੂਜਾ ਐਡੀਸ਼ਨ ਹੀ ਹੈ। ਉੱਥੇ ਵੀ ਜਿਹੜਾ ਸਾਡਾ ਸੱਦਾ ਸੀਗਾ ਵੀ ਉਹਨਾਂ ਨੂੰ ਕਾਲੇ ਝੰਡੇ ਦਿਖਾਉਣੇ, ਵਿਰੋਧ ਕਰਨੇ ਆ, ਤਾਂ ਇਹਨਾਂ ਨੇ ਜਿਹੜਾ ਆਸ਼ੀਸ਼ ਮਿਸ਼ਰਾ ਤੇ ਜਿਹੜਾ ਅਜੇ ਮਿਸ਼ਰਾ ਟੈਣੀ ਹੈ, ਉਹਨਾਂ ਦੀ ਸਾਜ਼ਿਸ਼ ਦੇ ਤਹਿਤ ਹਮਲਾ ਹੋਇਆ ਸੀਗਾ। ਇਹ ਜਿਹੜਾ ਅੱਜ ਅੱਜ ਜਿਹੜਾ ਘਟਨਾ ਹੋਈ ਹੈ, ਬਿਲਕੁਲ ਜਿਹੜੇ ਮੌਕੇ ਦੇ ਚਸ਼ਮਦੀਦ ਗਵਾਹ ਦੱਸ ਰਹੇ ਆ ਵੀ ਸ਼ਾਂਤਮਈ ਜਿਹੜਾ ਵਿਰੋਧ ਕਰ ਰਹੇ ਸੀ, ਜੋ ਅਸੀਂ ਸੱਦਾ ਦਿੱਤਾ ਕਿਸਾਨਾਂ ਨੂੰ ਦੋਨੇ ਫੋਰਮਾਂ ਵੱਲੋਂ ਬਈ ਇਹ ਜਿਹੜਾ ਆਪਾਂ ਪਹਿਲਾਂ ਸਵਾਲ ਪੁੱਛਣੇ ਆ, ਜੇ ਉਹ ਸਵਾਲਾਂ ਦਾ ਜਵਾਬ ਨਹੀਂ ਦਿੰਦਾ ਫਿਰ ਕਾਲੇ ਝੰਡੇ ਲੈ ਕੇ ਉਹਨਾਂ ਦਾ ਵਿਰੋਧ ਕਰਨਾ, ਨਾਅਰੇਬਾਜ਼ੀ ਕਰਨੀ ਹੈ, ਇਹੀ ਕਰ ਰਹੇ ਸੀਗੇ। ਪਰ ਉਹ ਜਿੰਨਾ ਉਹਦੇ ਚ ਅੱਜ ਵਾਲੀ ਚ ਪਤਾ ਲੱਗਿਆ ਬਈ ਜਿਹੜਾ ਪ੍ਰੇਮ ਸਿੰਘ ਚੰਦੂ ਮਾਜਰੇ ਦਾ ਭਾਣਜਾ ਹਰਵਿੰਦਰ ਪਾਲ, ਉਹ ਉਹ ਜਿਹੜਾ ਨਵਾਂ ਨਵਾਂ ਉਹਦੇ ਵਿੱਚ ਆਇਆ ਹੈ ਜੀ, ਹਰਵਿੰਦਰ ਹਰਵਿੰਦਰ ਸਿੰਘ ਹਰਪਾਲਪੁਰਾ, ਉਹ ਜਿਹੜਾ ਹੁਣ ਆਇਆ ਨਵਾਂ ਨਵਾਂ BJP ਦੇ ਵਿੱਚ, ਉਸ ਦੇ ਹੰਕਾਰ ਦੇ ਨਾਲ ਜਿਹੜੀ ਇਹ ਘਟਨਾ ਹੋਈ ਹੈ ਤੇ ਇਹਨੂੰ ਦੂਜਾ ਰੰਗਤ ਵੀ ਦੇਣ ਦੀ ਕੋਸ਼ਿਸ਼ ਕੀਤੀ ਗਈ। ਉਹ BJP ਦੀ ਸਾਜ਼ਿਸ਼ ਹੈ ਵੀ ਇਹਨੂੰ ਫਿਰਕੂ ਰੰਗਤ ਦੇ ਦਿਓ, ਵੀ ਜਿਵੇਂ ਇਹ ਹਿੰਦੂਆਂ ਦਾ ਤੇ ਸਿੱਖਾਂ ਦਾ ਜਾਂ ਗੈਰ ਹਿੰਦੂਆਂ ਦਾ ਵਿਰੋਧ ਹੁੰਦਾ। ਜੈ ਸ਼੍ਰੀ ਰਾਮ ਦੇ ਨਾਅਰੇ ਲਾ ਉੱਥੇ ਵੀਡੀਓ 'ਚ ਦਿਸ ਰਹੇ ਆ, ਉਹਨਾਂ ਦੇ ਬੰਦੇ ਲਾ ਰਹੇ ਨੇ ਜੈ ਸ਼੍ਰੀ ਰਾਮ ਦਾ। ਇੱਥੇ ਪੋਲੀਟੀਕਲ ਮੁਹਿੰਮ ਹੈਗੀ ਹੈ, ਤੁਸੀਂ ਮੁੱਦਿਆਂ ਤੇ ਬੋਲੋ। ਇੱਥੇ ਜੈ ਜੈ ਸ਼੍ਰੀ ਰਾਮ ਦਾ ਵਿੱਚ ਜਿਹੜਾ ਮਸਲਾ ਘਸੋੜਨ ਵਿੱਚ ਦੇਣਾ, ਇਹਦਾ ਮਤਲਬ ਫਿਰਕੂ ਰੰਗਤ ਦੇਣੀ ਤਾਂ ਕਿ ਉਧਰੋਂ ਧਿਆਨ ਹੋ ਜਾਏ। ਬਿਲਕੁਲ ਸਕੀਮ ਤਹਿਤ, ਸਾਜ਼ਿਸ਼ ਤਹਿਤ ਹਮਲਾ ਹੋਇਆ। ਅਸੀਂ ਮੀਟਿੰਗ ਕਰ ਰਹੇ ਹਾਂ ਦੋਨੇ ਫੋਰਮਾਂ ਵੱਲੋਂ, ਉਹਦੇ 'ਚ ਮੀਟਿੰਗ ਕਰਕੇ ਅਸੀਂ ਗਾਹਾਂ ਅਗਲੀ ਕਾਲ ਵੀ ਦੇਵਾਂਗੇ ਤੇ ਇਹਦੀ ਮੰਗ ਵੀ ਕਰਾਂਗੇ ਪ੍ਰਸ਼ਾਸਨ ਤੋਂ।
BJP ਵਾਲੇ ਇਸ ਤੋਂ ਉਲਟ ਕਹਿੰਦੇ ਨੇ, ਉਹ ਕਿਸਾਨ ਜਥੇਬੰਦੀਆਂ ਨੂੰ ਜ਼ਿੰਮੇਵਾਰ ਮੰਨ ਰਹੇ ਨੇ ਜਿੰਨੀਆਂ ਇਹ ਘਟਨਾਵਾਂ ਹੋ ਰਹੀਆਂ ਨੇ, ਕਿ ਕਿਸਾਨ ਜਥੇਬੰਦੀਆਂ ਦੀ ਦੇਣ ਹੈ, ਇਸ ਕਰਕੇ ਸਾਰੀਆਂ ਘਟਨਾਵਾਂ ਹੋ ਰਹੀਆਂ ਨੇ।
ਨਹੀਂ, ਇਹ ਸਵਾਲ ਪੁੱਛਣਾ ਡੈਮੋਕ੍ਰੇਸੀ ਕਹਿੰਦੇ ਆ ਉਹ ਵੀ ਇਹ ਡੈਮੋਕ੍ਰੇਸੀ ਦੇ ਵਿੱਚ ਕੋਈ ਸਵਾਲ ਨਹੀਂ ਪੁੱਛ ਸਕਦਾ ਕੋਈ। ਇਹ ਤੋਂ ਪਹਿਲਾਂ ਆਪਣਾ ਆਹ ਜੋ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨੇ ਕਿਹਾ ਵੀ ਅਸੀਂ ਸਵਾਲ ਪੁੱਛਣ ਲੋਕਾਂ ਨੂੰ ਸਿਖਾਇਆ। ਇਹ ਤੋਂ ਪਹਿਲਾਂ ਕੋਈ ਲੀਡਰਾਂ ਨੂੰ ਸਵਾਲ ਨਹੀਂ ਪੁੱਛਦਾ ਸੀਗਾ। ਸਵਾਲ ਪੁੱਛਣਾ ਇਹ ਇਹ ਕੋਈ ਇਹ ਕੋਈ ਗੈਰ ਕਾਨੂੰਨੀ ਕੰਮ ਨਹੀਂ ਕੋਈ। ਹਰੇਕ ਨੂੰ ਉਹਨਾਂ ਦਾ ਬਣਦਾ ਹੈਗਾ ਵੀ ਸਗਾ ਤੋਂ ਉਹ ਟਾਈਮ ਦੇਣ ਵੀ ਭਾਈ ਫਲਾ ਸਾਡੇ ਬੋਲਣ ਤੋਂ ਪਹਿਲਾਂ ਤੁਸੀਂ ਫਲਾਣੇ ਥਾਂ ਤੇ ਸਾਤੋਂ ਸਵਾਲ ਪੁੱਛ ਸਕਦੇ ਹੋ ਜਾਂ ਬੋਲਣ ਤੋਂ ਬਾਅਦ ਪੁੱਛ ਸਕਦੇ ਹੋ। ਉਹਦਾ ਕਹਿ ਰਹੇ ਆ ਵੀ ਸਾਡੇ ਕੋਲੇ ਫੋਰਸ ਹੈਗੀ ਹੈ, ਸਾਡੇ ਕੋਲੇ ਪ੍ਰਾਈਵੇਟ ਫੋਰਸ ਵੀ, ਗੁੰਡਾ ਫੋਰਸ ਵੀ ਹੈਗਾ, ਸਰਕਾਰੀ ਫੋਰਸ ਵੀ ਹੈਗੀ ਹੈ। Punjab ਸਰਕਾਰ ਨੇ ਵੀ ਫੋਰਸ ਦਿੱਤੀ ਹੋਈ ਹੈ ਉਹਨਾਂ ਨੂੰ, ਮੌਕੇ ਤੇ ਮੌਜੂਦ ਸੀ ਫੋਰਸ, ਸੋ ਇਸ ਕਰਕੇ ਫੋਰਸ ਦੀ ਹਾਜ਼ਰੀ 'ਚ ਇਹ ਚੀਜ਼ ਹੋ ਜਾਣੀ, ਇੱਕ ਹਿਸਾਬ ਨਾਲ ਇਹ ਤਾਂ ਲੋਕਾਂ ਨੂੰ ਦਹਿਸ਼ਤ ਦੇ ਨਾਲ ਕੁੱਟ ਕੇ ਵੋਟਾਂ ਲੈਣ ਵਾਲੀ ਗੱਲ ਹੈ। ਇਹਨੂੰ ਬਰਦਾਸ਼ਤ ਨਹੀਂ ਕਰਨਗੇ Punjab ਦੇ ਲੋਕ ਤੇ ਨਾ ਕਿਸਾਨ।
ਪੋਲੀਟੀਕਲ ਇੰਪੈਕਟ ਪਊਗਾ ਇਹਦਾ? ਐਦਾਂ ਦਾ ਫੈਸਲਾ ਲਿਆ ਜਾ ਸਕਦਾ ਕਿ ਦੇਸ਼ ਦੇ ਵਿੱਚ Lok Sabha ਦੀ ਚੋਣ ਹੀ ਅੱਗੇ ਪੈ ਜਾਏ, BJP ਕਹੇ ਕਿ ਸਾਨੂੰ ਤਾਂ ਪ੍ਰਚਾਰ ਕਰਨ ਦਾ ਮੌਕਾ ਨਹੀਂ ਮਿਲਿਆ Punjab 'ਚ?
BJP ਤਾਂ ਧੱਕੇ ਨਾਲ ਉਹ ਤਾਂ ਮਤਲਬ ਵੋਟਾਂ ਵਸੂਲਣ ਦੇ ਰਾਹ ਪਈ ਹੋਈ ਹੈ। ਇਹ ਇਹ ਤਾਂ ਹੁਣ ਸਾਡੇ ਲੋਕਾਂ ਦਾ ਕਿੰਨਾ ਕੁ ਇਹਦੇ ਪ੍ਰੋਟੈਸਟ ਹੁੰਦਾ, ਪ੍ਰਤੀਕਰਮ ਹੁੰਦਾ, ਵਿਰੋਧ ਕਿੰਨਾ ਕੁ ਹੁੰਦਾ, ਇਹ ਲਹਿਰ ਇਹਦੇ 'ਚ ਉਹਨਾਂ ਦੇ ਹੁਣ ਪਿੰਡਾਂ 'ਚ ਉਹਨਾਂ ਨੂੰ ਵੜਨ ਦਿੰਦੇ ਆ ਕਿ ਨਹੀਂ ਦਿੰਦੇ ਆ। ਹੁਣ ਕਤਲ ਹੋਣ ਤੋਂ ਬਾਅਦ ਵੀ ਇੱਕ ਕਿਸਾਨ ਦੀ ਬਲੀ ਵੀ ਲੈ ਲਈ, ਇੱਕ ਕਿਸਾਨ ਦਾ ਖੂਨ ਵੀ ਇਹਦੇ ਵਿੱਚ ਡੁੱਲ ਗਿਆ, ਉਹਦੀ ਸ਼ਹਾਦਤ ਵੀ ਹੋ ਗਈ। ਜੇ ਅਜੇ ਵੀ ਅਸੀਂ ਉਹਨਾਂ ਨੂੰ ਪਿੰਡਾਂ ਦੇ ਵਿੱਚ ਉਹਨਾਂ ਨੂੰ ਸੱਦਾਂਗੇ ਜਾਂ ਉਹਨਾਂ ਨੂੰ ਬੁਲਾਵਾਂਗੇ, ਉਹਨਾਂ ਦਾ ਪਿੰਡਾਂ ਦੇ ਵਿੱਚ ਬਾਈਕਾਟ ਨਹੀਂ ਕਰਾਂਗੇ, ਇਹ ਤਾਂ ਫਿਰ ਸਾਡੇ ਲੋਕਾਂ ਦਾ ਸਵਾਲ ਹੈ। ਮੈਨੂੰ ਲੱਗਦਾ ਵੀ ਜਿਹੜਾ ਤੁਸੀਂ ਕਹਿੰਦੇ ਆ ਵੀ ਚੋਣ ਦਾ ਕੈਂਸਲ ਹੋ ਜੂਗੀ, ਇਹ ਚੋਣ ਤਾਂ ਇਹ ਜਦੋਂ ਲੋਕਾਂ ਨੇ ਜਿਹੜਾ ਹੈਗਾ ਉਹਨਾਂ ਦਾ ਜਿਵੇਂ ਆਪਣਾ ਪਹਿਲਾ ਅੰਦੋਲਨ ਵੇਲੇ ਹੋਇਆ ਸੀਗਾ ਵੀ ਉਹ ਆਪਦੀਆਂ ਝੰਡੀਆਂ ਲਾਹਤੀਆਂ ਸੀਗੀਆਂ ਉਹਨਾਂ ਨੇ ਆਪਦੀਆਂ ਗੱਡੀਆਂ ਤੋਂ ਡਰਦਿਆਂ ਨੇ, BJP ਨੇ ਆਪਦੇ ਨੰਬਰ ਪਲੇਟਾਂ ਬਦਲ ਲਈਆਂ ਸੀਗੀਆਂ, ਬਿਲਕੁਲ ਉਹੀ ਮਾਹੌਲ ਹੈ ਜਿਹੜਾ ਜੋ ਉਹ ਹੁਣ ਬਣਨ ਜਾ ਰਿਹਾ। ਤੇ ਕੋਈ ਇਹ ਇਹਦੇ ਵਿੱਚ ਸ਼ਾਂਤਮਈ ਰਹਿ ਕੇ ਸਵਾਲ ਪੁੱਛਣਾ ਇਹ ਕੋਈ ਗੈਰ ਕਾਨੂੰਨੀ ਨਾ ਗੈਰ ਸੰਵਿਧਾਨਕ ਹੈ। ਜੋ ਕਹਿ ਰਹੇ ਆ ਗੈਰ ਸੰਵਿਧਾਨਕ ਹੈ, ਤਾਂ ਇਹ ਫਿਰ ਉਹਨਾਂ ਦਾ ਜਿਹੜਾ ਦਿਮਾਗ ਦੇ ਵਿੱਚ ਉਹ ਵਸਿਆ ਹੋਇਆ ਤਾਨਾਸ਼ਾਹੀ ਵਾਲਾ ਜਿਹੜਾ ਹੈਗਾ ਉਹ ਉਹ ਉਹਨਾਂ ਦਾ ਇਜ਼ਹਾਰ ਹੈਗਾ ਉਹਨਾਂ ਦੀ ਸੋਚ ਦਾ।
ਪੰਧੇਰ ਸਾਹਿਬ, ਕੋਈ ਹੁਣ ਅੱਗੇ ਤੁਸੀਂ ਫੈਸਲਾ ਲਿਆ ਇੱਥੇ, ਅੱਗੇ ਦਾ ਕੀ ਪ੍ਰੋਗਰਾਮ ਹੋਊਗਾ ਤੁਹਾਡਾ?
ਹਾਂ, ਬਸ ਸਾਰੀ ਲੀਡਰਸ਼ਿਪ ਆ ਰਹੀ ਹੈ, ਲੀਡਰਸ਼ਿਪ ਇਕੱਠੇ ਕਰਕੇ ਵਿਚਾਰ ਕਰਕੇ ਕੋਈ ਫੈਸਲਾ ਲਵਾਂਗੇ ਹੁਣ।
ਉਸ ਤੋਂ ਬਾਅਦ ਫੈਸਲਾ ਲਓਗੇ?
ਹਾਂ, ਹੁਣੇ ਆ ਰਹੇ ਨੇ ਸਾਰੇ। ਇਹ ਜਿਹੜੀ ਘਟਨਾ, ਮੈਂ ਤਾਂ ਕਹਿੰਦਾ ਮੈਂ ਦੇਸ਼ 'ਚ ਪਹਿਲੀ ਇੱਕ ਸ਼ੁਰੂ ਹੋ ਗਈ। ਸਾਨੂੰ ਤਾਂ ਖਦਸ਼ਾ ਸੀ ਪੰਜ ਚਾਰ ਦਿਨ ਤੋਂ ਪਹਿਲੋਂ ਜਿਹੜੇ ਦੋ ਗੇੜ ਦੀਆਂ ਪਹਿਲੀਆਂ ਚੋਣਾਂ ਹੋਈਆਂ ਨੇ, ਉੱਥੇ ਲੋਕਾਂ ਨੇ ਮੂੰਹ ਨਹੀਂ ਲਾਇਆ, ਹਾਰ ਵਾਲਾ ਪਾਸਾ ਜਾ ਰਿਹਾ ਸੀ ਤੇ ਬਕਲਾਵਟ ਵਿੱਚ ਇਹ ਸਾਰੇ ਗੁੰਡਿਆਂ ਨੂੰ ਇਹਨਾਂ ਪੈਦਾ ਕਰਕੇ ਕੋਈ ਉਹ ਜਿਹੇ ਹਾਲਾਤ ਇਹਨਾਂ ਪੈਦਾ ਕੀਤੇ ਨੇ। ਪਟਿਆਲੇ ਦੇ ਪਾਰਲੀਮੈਂਟ ਮਹਾਰਾਣੀ ਪਰਨੀਤ ਕੌਰ ਦੀ ਹਾਜ਼ਰੀ 'ਚ ਹੋਣਾ, ਉਹਨਾਂ ਨੂੰ ਕੰਟਰੋਲ ਨਾ ਕਰਨਾ, ਪ੍ਰਾਈਵੇਟ ਬੰਦਿਆਂ ਰਾਹੀਂ ਸਾਡੇ ਮੁੰਡੇ ਸ਼ਹੀਦ ਕਰ ਦੇਣਾ, ਇਹ ਬਹੁਤ ਵੱਡੀ ਘਟਨਾ ਹੈ। ਦੇਸ਼ ਨੂੰ ਕੀਮਤ ਚੁਕਾਉਣੀ ਪਊਗੀ। BJP ਨੂੰ ਖਬਰਦਾਰ ਅਸੀਂ ਕਰਨਾ ਚਾਹੁੰਦੇ ਹਾਂ। ਅੱਜ ਹੁਣੇ ਸਾਡੀ ਲੀਡਰਸ਼ਿਪ ਸਾਰੀ ਆਵੇਗੀ। ਪੂਰਾ ਡਿਸੀਜਨ ਤਾਂ ਮੈਂ ਨਹੀਂ ਸਾਂਝਾ ਕਰ ਸਕਦਾ, ਪਰ ਮੈਂ ਇਹਦੀ ਨਿੰਦਿਆ ਹੀ ਕਰ ਸਕਦਾ। ਬਹੁਤ ਭਰੇ ਮਨ ਨਾਲ ਅਸੀਂ ਇਹ ਚਾਹੁੰਦੇ ਸੀ ਵੀ ਸ਼ਾਂਤਮਈ ਸਾਡੇ ਸਵਾਲਾਂ ਦਾ ਉਹ ਜਵਾਬ ਦੇਣ ਤੇ ਲੋਕਤੰਤਰ ਆਪਦੇ ਜਾਣ, ਪਰ ਜੇ ਉਹਨਾਂ ਨੇ ਬਾਜੀ ਪਾਈ ਏ ਤੇ ਅਸੀਂ ਵੀ ਇਹਦਾ ਕੋਈ ਸਖਤ ਫੈਸਲਾ ਹੁਣੇ ਲਵਾਂਗੇ।
ਜੀ, ਸੋ ਤੁਸੀਂ ਸੁਣਿਆ, ਸਭ ਤੋਂ ਪਹਿਲਾਂ ਮੇਰੇ ਨਾਲ ਫੂਲ ਸਾਹਿਬ ਮੌਜੂਦ ਸੀ, ਪੰਧੇਰ ਸਾਹਿਬ ਸੀ ਤੇ ਬਹਿਰੂ ਸਾਹਿਬ ਨੇ ਦੱਸਿਆ, ਨਾਲ ਹਲਕਾ ਘਨੌਰ ਤੋਂ ਐਮਐਲਏ ਗੁਰਲਾਲ ਘਨੌਰ ਜੀ ਬੈਠੇ ਨੇ, ਮਨਜੀਤ ਘੁਮਾਣਾ ਸਾਹਿਬ ਬੈਠੇ ਨੇ। ਸੋ ਬੜੀ ਦਰਦਨਾਕ ਇੱਕ ਖਬਰ ਹੈ ਜਿਹੜੀ ਅਸੀਂ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ ਕਿ ਇਸ ਪ੍ਰੋਟੈਸਟ ਦੇ ਵਿੱਚ ਸੁਰਿੰਦਰਪਾਲ ਸਿੰਘ ਆਕੜੀ ਦੀ ਡੈਥ ਹੋ ਚੁੱਕੀ ਹੈ। ਜਥੇਬੰਦੀਆਂ ਦਾ ਕਹਿਣਾ ਕਿ ਜੋ ਵੀ ਫੈਸਲਾ ਹੋਊਗਾ ਉਹ ਜਲਦੀ ਅਸੀਂ ਆਪਣੀ ਮੀਟਿੰਗ ਕਰਕੇ ਤੁਹਾਨੂੰ ਦੱਸ ਦੇਵਾਂਗੇ।
ਅੱਧੇ ਘੰਟੇ ਸਾਡਾ ਫੈਸਲਾ।